ਭਾਬੀ ਨੇ ਕੱਪੜੇ ਕਿੱਥੇ ਰੱਖਤੇ, ਕੋਈ ਸਮਝ ਹੀ ਨਹੀਂ ਆ ਰਹੀ। ਭਾਬੀ, ਆ ਕੀ ਕਰ ਰਹੀ ਹੈ ਤੂੰ?
ਮੈਂ ਕਿਹੜਾ ਕੁਝ ਗਲਤ ਕੀਤਾ ਹੈ? ਇਹ ਤਾਂ ਆਪਾਂ ਨੂੰ ਕੁਝ ਚਿਰ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀ।
ਪਾਗਲ ਹੋ ਗਈ ਹੈ ਭਾਬੀ ਤੂੰ? ਜੇ ਵੀਰੇ ਨੇ ਜਾਂ ਬੇਬੇ ਨੇ ਦੇਖ ਲਿਆ, ਤੈਨੂੰ ਪਤਾ ਹੈ, ਉਹ ਤਾਂ ਜਾਨੋਂ ਮਾਰ ਦੇਣਗੇ ਮੈਨੂੰ।
ਤੇਰੇ ਵੀਰੇ ਨੂੰ ਕੌਣ ਦੱਸੂਗਾ? ਨਾਲੇ ਬੇਬੇ ਨੂੰ ਵੀ ਨਹੀਂ ਦੱਸਣਾ। ਨਾਲੇ ਤੈਨੂੰ ਵਿਆਹ ਕਰਾਉਣ ਦੀ ਕੀ ਲੋੜ ਆ? ਮੈਂ ਹੈਗੀ ਆ ਨਾ ਤੇਰੇ ਵਾਸਤੇ।
ਪਾਗਲ ਹੋ ਗਈ ਹੈ ਭਾਬੀ ਤੂੰ? ਦਿਮਾਗ ਟਿਕਾਣੇ 'ਚ ਹੈ ਤੇਰਾ?
ਵੀ ਮੇਰਾ ਦਿਮਾਗ ਤਾਂ ਟਿਕਾਣੇ ਆ, ਤੂੰ ਮੇਰੀ ਗੱਲ ਨੂੰ ਸਮਝ ਨਹੀਂ ਰਿਹਾ।
ਨਹੀਂ ਭਾਬੀ, ਐਵੇਂ ਤਾਂ ਕੁਝ ਨਹੀਂ ਹੋ ਸਕਦਾ।
ਕੋਈ ਨਾ, ਭੱਜ ਲੈ ਤੂੰ, ਕਿੰਨਾ ਕੁ ਚਿਰ ਭੱਜੇਗਾ? ਕਦੇ ਤਾਂ ਆਵੇਂਗਾ ਹੀ। ਆ ਗਏ ਜੇ?
ਹਾਂ ਹਰਪ੍ਰੀਤ, ਆ ਗਿਆ ਮੈਂ।
ਕੀ ਬਣਿਆ ਫਿਰ?
ਉਹ ਜ਼ਮੀਨ ਮੈਂ ਆਪਣੇ ਨਾਂ ਲਵਾ ਲਈ।
ਲਵਾ ਲਈ ਇੱਥੇ ਤੂੰ ਆਪਦੇ ਨਾਂ ਜ਼ਮੀਨ। ਤੈਂ ਤਾਂ ਕੀ ਕਰਿਆ ਝੁੱਡੂਆ?
ਕਿਉਂ?
ਜਿਹੜਾ ਕੁਛ ਕੀਤਾ ਉਹ ਤਾਂ ਮੈਂ ਹੀ ਕੀਤਾ ਆ।
ਤੂੰ ਕੀ ਕੀਤਾ ਹੈ ਯਾਰ?
ਗੋਪੀ ਨੂੰ ਕੱਢਿਆ ਤਾਂ ਹੀ ਤੇਰੇ ਨਾਲ ਜ਼ਮੀਨ ਲੱਗੀ ਆ।
ਮੈਂ ਸਮਝਿਆ ਨਹੀਂ ਕੁਛ।
ਬੇਬੇ ਨੂੰ ਗੱਲੀ ਬਾਤੀ ਬਥੇਰਾ ਸਮਝਾਇਆ ਸੀ, ਬੇਬੇ ਸਮਝੀ ਨਹੀਂ। ਇਹ ਤਾਂ ਫਿਰ ਮੇਰੀ ਚਾਲ ਸੀ ਇੱਕ ਗੋਪੀ ਨੂੰ ਇਸ ਘਰ ਚੋਂ ਕੱਢਣ ਲਈ ਤੇ ਆ 5 ਕਿੱਲੇ ਬਚਾਉਣ ਲਈ।
ਉਹ ਚੱਲ ਚੁੱਪ ਕਰ, ਹੌਲੀ ਗੱਲ ਕਰੀਂਦੀ ਹੁੰਦੀ ਹੈ ਜੀ। ਬੇਬੇ ਬਾਹਰ ਆ, ਕਿਤੇ ਉਹਨੂੰ ਨਾ ਪਤਾ ਲੱਗ ਜੇ।
ਚੱਲ ਕੋਈ ਨਹੀਂ।